ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੋ ਮੈਂ Jaspal Singh Kalanaur ਤੋਂ Sarv Kalyan Seva Society ਵੱਲੋਂ ਅੱਜ ਦਾ ਜੋ ਵਿਸ਼ਾ ਹੈ, ਇਹ ਅਸੀਂ ਮਾਤਾ ਪਿਤਾ ਤੇ ਗੱਲ ਕਰਾਂਗੇ, ਕਿਉਂਕਿ ਅੱਜ ਸਮਾਜ ਬਹੁਤ ਦੂਰ ਜਾ ਰਿਹਾ, ਮਾਤਾ ਪਿਓ ਨੂੰ ਕੁਛ ਨਹੀਂ ਸਮਝ ਰਹੇ, ਮਾਤਾ ਪਿਤਾ ਨੂੰ ਇੱਕ ਬੋਝ ਸਮਝ ਕੇ ਕਿ ਇਹ ਸਾਡੇ ਗਲ ਪੈ ਗਏ ਨੇ, ਇਹਨਾਂ ਨੂੰ ਜਾਂ ਤੇ ਵੱਡਾ ਮੁੰਡਾ ਰੱਖੇ ਤੇ ਜਾਂ ਫਿਰ ਛੋਟਾ ਰੱਖੇ। ਤੇ ਛੋਟਾ ਮੁੰਡਾ ਕਹਿੰਦਾ ਵੀ ਵੱਡਾ ਭਰਾ ਰੱਖੇ ਤੇ ਵੱਡਾ ਭਰਾ ਕਹਿੰਦਾ ਨਹੀਂ, ਤੂੰ ਹੀ ਰੱਖ। ਇੱਕ ਬੋਝ ਬਣ ਕੇ ਮਾਂ ਪਿਓ ਰਹਿ ਗਏ ਨੇ। ਤੋ ਇਸ ਵਿਸ਼ੇ ਤੇ ਅਸੀਂ ਕੁਝ ਵਿਚਾਰਾਂ ਕਰਨੀਆਂ। ਤੋ ਇੱਥੇ ਤੁਲਸੀਦਾਸ ਜੀ ਲਿਖਦੇ ਆ, ਜਿਨ ਮਾਤ ਪਿਤਾ ਕੀ ਸੇਵ ਕਰੀ, ਤਿਨ ਤੀਰਥ ਬਰਤ ਕੀਏ ਨਾ ਕੀਏ। ਤੋ ਕਹਿੰਦੇ ਵੀ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਸੇਵਾ ਕਰ ਲਈ, ਉਹਨਾਂ ਨੂੰ ਕਿਸੇ ਹੋਰ ਤੀਰਥ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਵਰਤ ਰੱਖਣ ਦੀ ਲੋੜ ਨਹੀਂ। ਤੋ ਭਾਈ ਗੁਰਦਾਸ ਜੀ ਵੀ ਇੱਥੇ ਲਿਖਦੇ ਆ, ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰ ਨਾਵਨਾ, 68 ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪੁਰਾਣੀ। ਕਿ ਮਾਤਾ ਪਿਤਾ ਨੂੰ ਛੱਡ ਕੇ ਜੇਕਰ ਉਹ ਤੀਰਥ ਕਰਦਾ, ਤੀਰਥਾਂ ਤੇ ਤੁਰਿਆ ਫਿਰਦਾ, ਵੀ ਮੇਰੇ ਤੀਰਥਾਂ ਦੇ ਨਾਲ ਜਿਹੜੇ ਪਾਪ ਜਿਹੜੇ ਆ ਉਹ ਨਸ਼ਟ ਹੋ ਜਾਣਗੇ। ਤੋ ਭਾਈ ਗੁਰਦਾਸ ਜੀ ਕਹਿੰਦੇ ਨਹੀਂ ਹੋਣਗੇ। ਕਿਉਂ ਕਿ ਜਿਹੜਾ ਵੱਡਾ ਤੀਰਥ ਸਭ ਤੋਂ ਹੈ, ਉਹ ਤੇ ਤੂੰ ਘਰ ਹੀ ਛੱਡ ਆਇਆ, ਉਹਦੀ ਸੇਵਾ ਵਾਸਤੇ ਤਾਂ ਤੂੰ ਕੁਛ ਕਰਦਾ ਹੀ ਨਹੀਂ। ਤੋ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਪਰਹਰ ਮਾਤਾ ਪਰਹਰ ਨਾਵਨਾ, ਮਾਂ ਪਿਓ ਨੂੰ ਛੱਡ ਕੇ ਜੇਕਰ ਅਸੀਂ ਤੀਰਥ ਨਹਾਉਂਦੇ ਹਾਂ ਤੇ ਉਹ ਸਾਡੇ ਨਿਸ਼ਫਲ ਨੇ। ਤੇ ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਤੋ ਮਾਂ ਪਿਓ ਨੂੰ ਛੱਡ ਕੇ ਜੇ ਵੇਦਾਂ ਗ੍ਰੰਥਾਂ ਨੂੰ ਉਹ ਪੜ੍ਹਦਾ ਤੇ ਉਹਦਾ ਪੜ੍ਹਨਾ ਵੀ ਨਿਸ਼ਫਲ ਹੈ। ਤੋ ਮਾਤ ਪਿਤਾ ਨੂੰ ਛੱਡ ਕੇ ਜੇਕਰ ਦਾਨ ਕਰਦਾ ਹੈ, ਮਾਤਾ ਪਿਤਾ ਨੂੰ ਤੇ ਪਾਣੀ ਦੇ ਕੇ ਵੀ ਖੁਸ਼ ਨਹੀਂ, ਪਰ ਦਾਨ ਕਰਦਾ ਆਪਣੀ ਪ੍ਰਤਿਸ਼ਠਾ ਵਧਾਉਣ ਵਾਸਤੇ ਵੀ ਮੈਂ ਬਹੁਤ ਦਾਨੀ ਹਾਂ, ਮੈਨੂੰ ਲੋਕ ਆਖਣ ਵੀ ਫਲਾਣਾ ਬਹੁਤ ਵੱਡਾ ਦਾਨੀ ਹੈ, ਗੁਰਦੁਆਰੇ ਬਹੁਤ ਦਾਨ ਕਰਦਾ ਹੈ, ਮੰਦਰ ਵਿੱਚ ਬਹੁਤ ਦਾਨ ਕਰਦਾ ਹੈ। ਉਹ ਦਾਨ ਨਹੀਂ ਕਰ ਰਿਹਾ, ਆਪਣੀ ਪ੍ਰਤਿਸ਼ਠਾ ਵਧਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਉਹ ਇਹ ਦਾਨ ਕਰ ਰਿਹਾ। ਪਰ ਕਹਿੰਦੇ ਵੀ ਉਹਦੇ ਵਿੱਚ ਪਰਮੇਸ਼ਰ ਬਿਲਕੁਲ ਪ੍ਰਸੰਨ ਨਹੀਂ ਹੋਵੇਗਾ। ਤੋ ਮਾਤਾ ਦਾ ਕੀ ਰੋਲ ਹੈ? ਜੇਕਰ ਤੇ ਇੱਕ ਮਾਤਾ ਜੇ ਉਹ ਪੁੱਤਰ ਨੂੰ ਜਾਂ ਬੱਚੀ ਨੂੰ ਜਨਮ ਨਹੀਂ ਦਿੰਦੀ ਤੇ ਉਹ ਮਾਤਾ ਵੀ ਬਾਝ ਅਖਵਾਉਂਦੀ ਹੈ। ਤੋ ਜਦੋਂ ਉਹ ਦੋਵੇਂ ਜੀ ਕਿਤੇ ਘਰੋਂ ਨਿਕਲਣ ਲੱਗਦੇ ਆ, ਅੱਗੋਂ ਕੋਈ ਸਗਨਾਂ ਤੇ ਜਾ ਰਿਹਾ ਸੀ ਤੇ ਉਹਨਾਂ ਨੂੰ ਦੇਖ ਕੇ ਕਹਿਣ ਲੱਗਾ ਵੀ ਔਂਤਰੇ ਨਖੱਤਰੇ ਮਗਰ ਮੱਥੇ ਲੱਗ ਗਏ ਨੇ, ਪਤਾ ਨਹੀਂ ਕੰਮ ਹੋਣਾ ਵੀ ਹੈ ਕਿ ਨਹੀਂ ਹੋਣਾ। ਤੋ ਇਹ ਗੱਲ ਸੁਣ ਕੇ ਜੋ ਉਹਨਾਂ ਦੇ ਹਿਰਦੇ ਨੂੰ ਸੱਟ ਵੱਜਦੀ ਹੈ, ਉਹ ਉਹੀ ਜਾਣਦੇ ਨੇ। ਤੋ ਮਾਤਾ ਤਾਂ ਹੀ ਸਫਲ ਬਣਦੀ ਹੈ ਜੇਕਰ ਇੱਕ ਬੱਚੇ ਨੂੰ ਜਨਮ ਦੇਵੇ, ਕਿਉਂਕਿ ਬੱਚਿਆਂ ਤੋਂ ਬਗੈਰ ਘਰ ਇਸ ਤਰ੍ਹਾਂ ਹੁੰਦਾ ਹੈ ਜਿਸ ਤਰ੍ਹਾਂ ਕੋਈ ਸੁੰਨ ਮਸਾਨ ਪਈ ਹੋਵੇ। ਤੋ ਬੱਚਿਆਂ ਦੇ ਨਾਲ ਹੀ ਵਿਹੜਾ ਸੋਹਣਾ ਲੱਗਦਾ, ਘਰ ਸੋਹਣਾ ਲੱਗਦਾ। ਬੱਚੇ ਮਾਤਾ ਪਿਤਾ ਬਾਹਰੋਂ ਆਉਣ, ਬੱਚੇ ਖੇਡਦਿਆਂ ਨੂੰ ਵੇਖ ਕੇ ਮਾਂ ਪਿਓ ਦਾ ਹਿਰਦਾ ਗੁਲਾਬ ਵਾਂਗੂ ਖਿਲ ਜਾਂਦਾ ਹੈ। ਤੋ ਸੱਜਣੋ, ਮਾਤਾ ਦਾ ਰੋਲ ਬਹੁਤ ਵੱਡਾ ਹੈ। ਇੱਕ ਸਮੇਂ ਦੀ ਗੱਲ ਹੈ ਵੀ ਕਿਸੇ ਬੀਬੀ ਭੈਣ ਨੂੰ ਜਨਮ ਦੇਣਾ ਸੀਗਾ ਬੱਚੇ ਨੂੰ, ਤੇ ਪਿਤਾ ਉਹਦਾ ਬੱਚੇ ਦਾ ਇੱਥੇ ਨਹੀਂ, ਉਹਦੇ ਰਿਸ਼ਤੇਦਾਰ ਉਹਨੂੰ ਕੋਈ ਚੀਜ਼ ਕਰਕੇ ਤੇ ਉਹਦੇ ਵਿੱਚ ਬਿਠਾ ਕੇ ਹੌਸਪੀਟਲ ਲੈ ਗਏ। ਹੌਸਪੀਟਲ ਲਿਜਾ ਕੇ ਡਾਕਟਰ ਨੇ ਸਾਰੇ ਚੈੱਕਅਪ ਕੀਤੇ। ਚੈੱਕਅਪ ਕਰਕੇ ਡਾਕਟਰ ਉਹਨਾਂ ਰਿਸ਼ਤੇਦਾਰਾਂ ਕੋਲ ਆਣ ਕੇ ਕਹਿਣ ਲੱਗਾ ਵੀ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਜਾਂ ਤੇ ਅਸੀਂ ਇਸ ਬੱਚੇ ਨੂੰ ਬਚਾ ਸਕਦੇ ਹਾਂ ਜਾਂ ਫਿਰ ਇਹ ਮਾਂ ਨੂੰ ਬਚਾ ਸਕਦੇ ਹਾਂ।
ਤੋ ਉਹ ਕੋਈ ਫੈਸਲਾ ਨਾ ਲੈ ਸਕੇ। ਕਹਿਣ ਲੱਗੇ ਵੀ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਇਹ ਤੇ ਮਾਂ ਪਿਓ ਹੀ ਫੈਸਲਾ ਲੈ ਸਕਦਾ, ਜਾਂ ਉਹਦੇ ਪਿਓ ਨੂੰ ਫੋਨ ਕਰਕੇ ਪੁੱਛ ਲਓ। ਤੋ ਫੋਨ ਕੀਤਾ ਤੇ ਫੋਨ ਲੱਗ ਨਾ ਸਕਿਆ। ਡਾਕਟਰ ਸਾਹਿਬ ਉਹਦੀ ਬੱਚੇ ਦੀ ਮਾਤਾ ਕੋਲ ਚਲੇ ਗਏ ਤੇ ਮਾਤਾ ਕੋਲ ਜਾ ਕੇ ਕਹਿਣ ਲੱਗੇ ਵੀ ਬੀਬੀ, ਹਾਲਾਤ ਇਸ ਤਰ੍ਹਾਂ ਦੇ ਨੇ ਤੇਰੇ ਵੀ ਜਾਂ ਤੇ ਅਸੀਂ ਇਸ ਬੱਚੇ ਨੂੰ ਬਚਾ ਸਕਦੇ ਹਾਂ ਜਾਂ ਫਿਰ ਤੈਨੂੰ ਬਚਾ ਸਕਦੇ ਹਾਂ। ਇਹ ਹੁਣ ਫੈਸਲਾ ਤੇਰੇ ਹੱਥ ਵਿੱਚ ਹੈ ਵੀ ਤੂੰ ਬੱਚੇ ਨੂੰ ਬਚਾਉਣਾ ਕਿ ਜਾਂ ਆਪ ਜਿੰਦਾ ਰਹਿਣਾ। ਇਹ ਤੈਨੂੰ ਸਾਨੂੰ ਲਿਖ ਕੇ ਦੇਣਾ ਪਵੇਗਾ। ਤੋ ਮਾਤਾ ਨੇ ਜਵਾਬ ਦਿੱਤਾ ਵੀ ਤੁਸੀਂ ਫਾਈਲ ਲੈ ਆਵੋ ਤੇ ਮੈਂ ਸਾਈਨ ਕਰ ਦਿੰਦੀ ਹਾਂ। ਤੋ ਡਾਕਟਰ ਸਾਹਿਬ ਫਾਈਲ ਲੈ ਕੇ ਆ ਗਏ ਤੇ ਫਾਈਲ ਤੇ ਉਹਨੇ ਸਾਈਨ ਕਰ ਦਿੱਤੇ ਵੀ ਮੇਰੇ ਬੱਚੇ ਨੂੰ ਬਚਾ ਲਿਆ ਜਾਵੇ। ਡਾਕਟਰ ਸਾਹਿਬ ਨੇ ਫਿਰ ਵੀ ਆਖਿਆ ਵੀ ਬੇਟਾ, ਜੇਕਰ ਤੂੰ ਜਿੰਦਾ ਰਹੇਂਗੀ ਤੇ ਬੱਚਾ ਤੇ ਹੋਰ ਵੀ ਪੈਦਾ ਹੋ ਜਾਵੇਗਾ, ਤੇ ਜੇ ਤੂੰ ਆਪ ਹੀ ਜਿੰਦਾ ਨਾ ਰਹੀ ਤੇ ਤੇਰਾ ਜੀਵਨ ਖਤਮ ਹੋ ਗਿਆ, ਨਾ ਤੇ ਤੇਰਾ ਤੂੰ ਆਪਣੇ ਪਤੀ ਨੂੰ ਕੁਝ ਦੱਸ ਸਕੇਂਗੀ ਤੇ ਨਾ ਕੁਝ ਅੱਗੋਂ ਹੋਰ ਕੋਈ ਸਿਲਸਿਲਾ ਜੋ ਹੈ ਉਹ ਅੱਗਾ ਤੇਰਾ ਨਹੀਂ ਵੱਧ ਸਕੇਗਾ। ਤੋ ਮਾਤਾ ਨੇ ਜਵਾਬ ਦਿੱਤਾ ਵੀ ਡਾਕਟਰ ਸਾਹਿਬ, ਠੀਕ ਕਹਿੰਦੇ ਹੋ ਤੁਸੀਂ, ਪਰ ਇਹ ਮੌਕਾ ਮੈਨੂੰ ਨਹੀਂ ਪਤਾ ਵੀ ਅੱਗੋਂ ਮੈਨੂੰ ਮਿਲੇ ਜਾਂ ਨਾ ਮਿਲੇ। ਮੈਂ ਇਸ ਬੱਚੇ ਦੇ ਬਦਲੇ ਆਪਣੀ ਜਾਨ ਦੇ ਤੇ ਸਕਦੀ ਹਾਂ, ਪਰ ਮੈਂ ਇਸ ਬੱਚੇ ਦੀ ਜਾਨ ਲੈ ਨਹੀਂ ਸਕਦੀ, ਕਿਉਂਕਿ ਇਹ ਮੇਰੇ ਪੇਟ ਦਾ ਬੱਚਾ ਹੈ। ਤੋ ਸਾਧ ਸੰਗਤ ਜੀ, ਮਾਂ ਦਾ ਕਿੱਡਾ ਰੋਲ ਹੈ, ਕਿੰਨੇ ਕਸ਼ਟ ਝੱਲ ਝੱਲ ਕੇ ਮਾਤਾ ਪਿਤਾ ਬੱਚਿਆਂ ਨੂੰ ਜਵਾਨ ਕਰਦੇ ਨੇ, ਕਿੰਨੇ ਕਿੰਨੇ ਦਿਮਾਗ ਖਰਚ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕਿੰਨੇ ਕਿੰਨੇ ਖਰਚ ਕਰਕੇ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਇਤਨੀ ਮਹਿੰਗਾਈ ਹੈ ਬਈ ਔਖੇ ਹੋ ਕੇ ਤੇ ਉਹ ਫੀਸਾਂ ਭਰਦੇ ਨੇ, ਪਰ ਬੱਚੇ ਜਦੋਂ ਜਵਾਨ ਹੋ ਜਾਂਦੇ ਨੇ ਉਹ ਫਿਰ ਕਹਿੰਦੇ ਨੇ ਵੀ ਤੁਸੀਂ ਕੋਈ ਅਹਿਸਾਨ ਥੋੜ੍ਹਾ ਕੀਤਾ ਸਾਡੇ 'ਤੇ। ਇਹ ਤੇ ਸਾਰੇ ਮਾਂ ਪਿਓ ਕਰਦੇ ਹੀ ਆਏ ਆ। ਇਹ ਬੱਚਿਆਂ ਦਾ ਜਵਾਬ ਹੈ ਅੱਜ ਕੱਲ੍ਹ।
ਤੋ ਇਹ ਬੱਚੇ ਦਾ ਜਵਾਬ ਸੁਣ ਕੇ ਮਾਤਾ ਪਿਤਾ ਤੇ ਕੀ ਗੁਜ਼ਰਦੀ ਹੋਵੇਗੀ, ਉਹ ਉਹੀ ਜਾਣਦੇ ਨੇ। ਇਸ ਕਰਕੇ ਅੱਜ ਲੋੜ ਹੈ ਸਾਨੂੰ ਆਪਣਾ ਮਾਂ ਪਿਓ ਦੀ ਸੇਵਾ ਵਿੱਚ ਜੋ ਸਾਡਾ ਫਰਜ਼ ਹੈ, ਇਹ ਸਾਨੂੰ ਆਪਣੇ ਵੀ ਫਰਜ਼ ਨਿਭਾਉਣੇ ਚਾਹੀਦੇ ਨੇ। ਜੇਕਰ ਮਾਂ ਪਿਓ ਨੇ ਆਪਣੇ ਫਰਜ਼ ਨਿਭਾਏ ਨੇ ਤੇ ਫਿਰ ਤੁਸੀਂ ਕਿਉਂ ਆਪਣੇ ਫਰਜ਼ਾਂ ਤੋਂ ਭੱਜੋ? ਮਾਤਾ ਦਾ ਤੇ ਇਹ ਰੋਲ ਹੋ ਗਿਆ, ਪਰ ਪਿਤਾ ਦਾ ਜਿਹੜਾ ਰੋਲ ਹੈ ਇਹ ਉਸ ਤੋਂ ਵੀ ਵੱਡਾ ਚਲਾ ਗਿਆ। ਕਿਉਂ ਕਿ ਪਿਤਾ ਦਾ ਰੋਲ ਫਿਰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀਆਂ ਪਿਤਾ ਦੇ ਸਿਰ ਤੇ ਆ ਗਈਆਂ। ਪਿਤਾ ਨੇ ਬਾਹਰੋਂ ਕਮਾ ਕੇ ਲਿਆਉਣਾ ਤਾਂ ਇਹ ਚੁੱਲ੍ਹਾ ਚੌਂਕਾ ਚੱਲਣਾ। ਹਰ ਇੱਕ ਫਿਕਰ ਜੋ ਹੈ ਉਹ ਪਿਤਾ ਨੂੰ ਹੀ ਹੈ। ਇੱਕ ਬੱਚੇ ਦਾ ਪਿਤਾ ਸੀ ਜੇ, ਹਰ ਇੱਕ ਪਿਤਾ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦਾ ਹੈ। ਬੱਚਾ ਬਿਮਾਰ ਹੋ ਗਿਆ, ਬਿਮਾਰ ਇੱਥੋਂ ਤੱਕ ਹੋ ਗਿਆ ਵੀ ਹੌਲੀ ਹੌਲੀ ਉਹ ਬੱਚਾ ਇਸ ਤਰ੍ਹਾਂ ਹੋ ਗਿਆ ਵੀ ਜਿਸ ਤਰ੍ਹਾਂ ਹੁਣ ਵੀ ਨਹੀਂ ਤੇ ਹੁਣ ਵੀ ਨਹੀਂ। ਪਿਤਾ ਡਾਕਟਰ ਕੋਲ ਜਾਂਦਾ ਹੈ, ਕਹਿੰਦਾ ਡਾਕਟਰ ਸਾਹਿਬ ਮੇਰਾ ਬੱਚਾ ਬਚ ਜਾਵੇਗਾ ਨਾ? ਤੋ ਡਾਕਟਰ ਕਹਿੰਦਾ ਵੀ ਮੈਂ ਵੀ ਇੱਕ ਇਨਸਾਨ ਹਾਂ, ਮੈਂ ਪਰਮਾਤਮਾ ਨਹੀਂ ਹਾਂ, ਮੈਂ ਹਰ ਕੋਸ਼ਿਸ਼ ਕਰਾਂਗਾ ਤੁਹਾਡਾ ਬੱਚਾ ਬਚਾਉਣ ਵਾਸਤੇ। ਡਾਕਟਰ ਨੂੰ ਪਿਤਾ ਕਹਿੰਦਾ ਵੀ ਡਾਕਟਰ ਸਾਹਿਬ ਜਿੰਨੇ ਪੈਸੇ ਲੱਗਦੇ ਆ, ਮੇਰੀ ਜਾਇਦਾਦ ਬੇਸ਼ੱਕ ਵਿਕ ਜਾਵੇ, ਮੇਰਾ ਘਰ-ਬਾਰ ਬੇਸ਼ੱਕ ਵਿਕਦਾ ਤੇ ਵਿਕ ਜਾਵੇ, ਪਰ ਮੇਰਾ ਬੱਚਾ ਬਚਣਾ ਚਾਹੀਦਾ ਹੈ। ਇਸ ਤੋਂ ਵੱਧ ਕਿਸੇ ਦਾ ਕੀ ਜਿਗਰਾ ਹੋ ਸਕਦਾ ਹੈ? ਇੱਕ ਪਿਓ ਦਾ ਹੀ ਜਿਗਰਾ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਪਿਓ ਕਹਿੰਦਾ ਵੀ ਮੇਰੇ ਬੱਚੇ ਨੂੰ ਕੁਛ ਨਾ ਹੋਵੇ, ਮੇਰਾ ਬੇਸ਼ੱਕ ਘਰ ਵਿਕ ਜਾਏ, ਮੇਰੀ ਜ਼ਮੀਨ ਵਿਕ ਜਾਏ, ਮੇਰੀ ਜਾਇਦਾਦ ਵਿਕ ਜਾਏ, ਪਰ ਮੇਰੇ ਬੱਚੇ ਨੂੰ ਨਾ ਕੁਛ ਹੋਵੇ। ਤੋ ਪਿਤਾ ਦਾ ਬਹੁਤ ਵੱਡਾ ਰੋਲ ਹੈ, ਪਰ ਅੱਜ ਅਸੀਂ ਸੁਭਾਵਕ ਹੀ ਇਹ ਗੱਲ ਬੜੇ ਸਮੇਂ ਨਾਲ ਕਹਿ ਦਿੰਦੇ ਹਾਂ ਵੀ ਤੁਸੀਂ ਕੋਈ ਅਹਿਸਾਨ ਨਹੀਂ ਕੀਤਾ ਸਾਡੇ ਤੇ।
ਤੋ ਇਹ ਜੋ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਤੁਸੀਂ ਇਸ ਵੀਡੀਓ ਨੂੰ ਦੇਖੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਸ ਜਿਸ ਕੋਲ ਵੀ ਇਹ ਵੀਡੀਓ ਜਾਵੇ, ਉਹ ਸੁਣ ਕੇ ਕੁਛ ਨਾ ਕੁਛ ਆਪਣੇ ਮਾਤਾ ਪਿਤਾ ਦੇ ਪ੍ਰਤੀ ਕੋਈ ਸੇਵਾ ਦਾ ਭਾਵ ਬਣਾ ਸਕੇ, ਤੋ ਇਹ ਵੀਡੀਓ ਬਣਾਉਣੀ ਸਾਡੀ ਸਫਲ ਹੋ ਸਕੇ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਵੀਡੀਓ ਜ਼ਰੂਰ ਸੁਣਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਕਿ ਸਾਡਾ ਸਮਾਜ ਜਿਹੜਾ ਇਹ ਸਿੱਧੇ ਰਸਤੇ ਪੈ ਜਾਵੇ ਤੇ ਹਰ ਇੱਕ ਪਿਤਾ ਆਪਣੇ ਬੱਚਿਆਂ ਤੇ ਮਾਣ ਕਰ ਸਕੇ। ਤੋ ਅੱਜ ਇੱਥੇ ਹੀ ਇੰਨੀ ਜੋ ਬਚਨ ਹੈ ਉਹ ਸਮਾਪਤੀ ਆ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।